ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ। ਸ਼ਹੀਦ ਫੌਜਾਂ ਸਦਾ ਹੀ ਸਹਾਈ ਹੁੰਦੀਆਂ ਨੇ। ਇੱਕ ਪ੍ਰਵਾਸੀ ਸੱਜਣ ਉਹ ਕਹਿੰਦਾ ਕਿ ਮੈਂ ਯੂਪੀ ਤੋਂ ਉੱਠ ਕੇ ਪੰਜਾਬ ਆਇਆ ਕਮਾਈ ਦੇ ਵਾਸਤੇ। ਪਹਿਲਾਂ ਮੈਂ ਲੁਧਿਆਣੇ ਦੇ ਵਿੱਚ ਕੰਮ ਕਰਦਾ ਸੀਗਾ, ਉਸ ਤੋਂ ਬਾਅਦ ਮੈਂ ਚੱਲ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ। ਕਹਿੰਦਾ ਇੱਥੇ ਆ ਕੇ ਮੈਂ ਰਕਸ਼ਾ ਪਾਇਆ ਤੇ ਬੱਸ ਸਟੈਂਡ ਤੋਂ ਸਵਾਰੀਆਂ ਲੈ ਕੇ ਜਾਂਦਾ ਸੀ ਦਰਬਾਰ ਸਾਹਿਬ ਜਾਂ ਸ਼ਹੀਦਾਂ ਸਾਹਿਬ। ਕਹਿੰਦਾ ਇਹੀ ਨਿਤਾ ਪ੍ਰਤੀ ਮੇਰਾ ਕੰਮ ਸੀ। ਕਹਿੰਦਾ ਮੈਂ ਦੇਖਦਾ ਹੁੰਦਾ ਸੀ ਵੀ ਬਾਬਾ ਦੀਪ ਸਿੰਘ ਦਾ ਸਥਾਨ ਜਿਹੜਾ ਉਹ ਸੜਕ ਦੇ ਉੱਤੇ ਆ, ਉੱਥੇ ਬੜੀ ਭੀੜ ਹੋਇਆ ਕਰਦੀ, ਬੜੀ ਸੰਗਤ, ਤੇ ਜ਼ਿਆਦਾ ਗੇੜੇ ਮੇਰੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸਥਾਨ ਤੇ ਲੱਗਦੇ ਸੀ। ਕਹਿੰਦਾ ਬਾਕੀ ਜਗ੍ਹਾ ਜਦੋਂ ਮੈਂ ਜਾਂਦਾ ਸੀ ਤੇ ਲੋਕੀ ਮੇਰੇ ਨਾਲ ਕਰਦੇ ਸੀ ਅਸੀਂ ਦਸ ਦੇਵਾਂਗੇ, ਅਸੀਂ ਪੰਜ ਦੇਵਾਂਗੇ, ਪਰ ਜਿਹੜਾ ਵੀ ਕੋਈ ਜਿਹੜੀ ਵੀ ਕੋਈ ਸੰਗਤ ਜਾਂ ਸਵਾਰੀ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਤੇ ਜਾਂਦੀ ਸੀ, ਉਹਨਾਂ ਨੂੰ ਮੈਂ ਵੀਹ ਕਹਿ ਦੇਣੇ, ਉਹਨਾਂ ਵੀਹ ਦੇ ਦੇਣੇ। ਕਹਿੰਦਾ ਐਵੇਂ ਮੇਰੇ ਜ਼ਿਆਦਾ ਗੇੜੇ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਤੇ ਲੱਗਦੇ ਸੀ। ਤੇ ਇੱਦਾਂ ਕਰਦਿਆਂ ਕਰਦਿਆਂ ਕਹਿੰਦਾ ਵੀ ਇੱਕ ਦਿਨ ਮੇਰੇ ਮਨ 'ਚ ਵੀ ਆਇਆ ਵੀ ਇੰਨੀ ਇੱਥੇ ਸੰਗਤ ਆਉਂਦੀ ਆ, ਇੰਨੀ ਦੁਨੀਆ ਆਉਂਦੀ ਹੈ, ਇੱਥੇ ਕੋਈ ਨਾ ਕੋਈ ਤੇ ਤਾਕਤ ਹੋਵੇਗੀ। ਤੇ ਕਹਿੰਦੇ ਵੀ ਮੈਂ ਨਾ ਮੇਰੀ ਰਿਕਸ਼ੇ ਤੇ ਇੱਕ ਵਾਰ ਸਰਦਾਰ ਜੀ ਬੈਠੇ, ਮੈਂ ਉਹਨਾਂ ਨੂੰ ਪੁੱਛ ਲਿਆ ਵੀ ਇੱਥੇ ਇੰਨੀ ਸੰਗਤ ਕਿਉਂ ਆਉਂਦੀ? ਕਹਿੰਦੇ ਉਹਨਾਂ ਨੇ ਮੈਨੂੰ ਦੱਸਿਆ ਵੀ ਇਹ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦ ਹੋਏ ਨੇ ਪੰਥ ਵਾਸਤੇ, ਤੇ ਇਹਨਾਂ ਦਾ ਸੀਸ ਲੱਥ ਗਿਆ ਸੀ, ਇਹਨਾਂ ਸੀਸ ਆਪਣੇ ਹੱਥ ਤੇ ਤਲੀ ਤੇ ਰੱਖ ਕੇ ਜੰਗ ਕੀਤੀ ਹੈ ਮੁਗਲਾਂ ਦੇ ਨਾਲ, ਤੇ ਮਹਾਨ ਸ਼ਖਸੀਅਤ ਨੇ ਸਿੱਖ ਪੰਥ ਦੇ। ਸੋ ਇਹਨਾਂ ਨੂੰ ਸੰਗਤਾਂ ਨਤਮਸਤਕ ਹੁੰਦੀਆਂ ਨੇ, ਇਹਨਾਂ ਦੇ ਦਰੋਂ ਬੜਾ ਕੁਝ ਮਿਲਦਾ ਹੈ, ਸ਼ਹੀਦਾਂ ਦੇ ਦਰਾਂ ਤੋਂ ਬਹੁਤ ਕੁਝ ਮਿਲਦਾ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸ਼ਹੀਦਾਂ ਦੇ ਹੱਥ ਵਿੱਚ ਬੜਾ ਕੁਝ ਦਿੱਤਾ ਹੋਇਆ, ਬੇਅੰਤ ਤਾਕਤਾਂ ਨੇ ਇਹਨਾਂ ਦੇ ਕੋਲ। ਉਹ ਕਹਿੰਦਾ ਵੀ ਮੈਂ ਵੀ ਜਦੋਂ ਅੱਗੇ ਤੋਂ ਲੰਘਣ ਲੱਗ ਪਿਆ, ਜਦੋਂ ਸਰਦਾਰ ਜੀ ਦੀ ਗੱਲ ਸੁਣੀ, ਫਿਰ ਹੁਣ ਜਦੋਂ ਵੀ ਮੈਂ ਲੰਘਦਾ ਤੇ ਮੈਂ ਉੱਥੇ ਨਾ ਸੀਸ ਸੀਸ ਆਪਣਾ ਨਿਵਾ ਕੇ, ਸਿਰ ਨਿਵਾ ਕੇ ਹੀ ਲੰਘਦਾ ਸੀ। ਕਹਿੰਦਾ ਇੱਦਾਂ ਕਰਦਿਆਂ ਕਰਦਿਆਂ ਮੈਂ ਜਦੋਂ ਵੀ ਉਹਦੇ ਅੰਦਰੋਂ ਲ- ਅਗ ਲਾਗੋਂ ਦੀ ਲੰਘਣਾ ਜਾਂ ਅੱਗਿਓਂ ਦੀ ਲੰਘਣਾ ਗੁਰੂ ਘਰ ਦੇ, ਤੇ ਮੈਂ ਕਹਿਣਾ ਬਾਬਾ ਜੀ ਵੀ ਅਸੀਂ ਰਕਸ਼ੇ ਤੇ ਰਵਾਂਗੇ, ਜੇ ਤੁਹਾਡੇ ਜੇ ਕਰਾਮਾਤ ਆ ਚੜ੍ਹਦੀ ਕਲਾ ਕਰੋ ਮਹਾਰਾਜ ਮੇਰੀ ਵੀ। ਕਹਿੰਦਾ ਇੱਦਾਂ ਮੈਂ ਜਿੱਦਾਂ ਮੇਰੇ ਕੋਲ ਬੋਲਿਆ ਜਾਂਦਾ ਸੀ, ਹਿੰਦੀ ਬੋਲਦਾ ਸੀ ਉਹ ਬੰਦਾ, ਤੇ ਇੱਦਾਂ ਮੈਂ ਕਹਿਣਾ। ਕਹਿੰਦਾ ਇੱਦਾਂ ਕਰਦਿਆਂ ਕਰਦਿਆਂ ਉਸੇ ਸਾਲ ਦੇ ਵਿੱਚ ਮੈਂ ਰਕਸ਼ੇ ਤੋਂ ਆਟੋ ਪਾ ਲਿਆ, ਆਟੋ ਪੈ ਗਿਆ ਜੀ। ਕਹਿੰਦਾ ਆਟੋ ਦੇ ਵਿੱਚ ਫਿਰ ਫਿਰ ਸੰਗਤ ਉੱਧਰ ਨੂੰ ਲੈ ਕੇ ਜਾਣ ਲੱਗ ਪਿਆ, ਤੇ ਫਿਰ ਮੇਰੀ ਸ਼ਰਧਾ ਬਣੀ ਕਿ ਮੈਨੂੰ ਬਾਬਾ ਦੀਪ ਸਿੰਘ ਸਾਹਿਬ ਨੇ ਲੈ ਕੇ ਦਿੱਤਾ। ਕਹਿੰਦਾ ਮੈਂ ਪਹਿਲਾ ਗੇੜਾ ਲਾਉਣਾ ਉਹ ਫ੍ਰੀ ਲਾਉਣਾ। ਐਵੇਂ ਕਹਿੰਦਾ ਜਦੋਂ ਵੀ ਮੈਂ ਲੰਘਣਾ ਤੇ ਸੀਸ ਨਿਵਾ ਕੇ ਸਿਰ ਨਿਵਾ ਕੇ ਲੰਘਣਾ ਵੀ ਮਹਾਨ ਸ਼ਹੀਦ ਨੇ ਭਾਈ, ਬੜੀ ਇਹਨਾਂ ਦੀ ਬਰਕਤ ਹੈ, ਬਹੁਤ ਸੰਗਤ ਇਹਨਾਂ ਦੇ ਕੋਲ ਆਉਂਦੀ ਹੈ। ਕਹਿੰਦਾ ਇੱਦਾਂ ਕਰਦਿਆਂ ਕਰਦਿਆਂ ਕਾਫੀ ਟਾਈਮ ਬੀਤਿਆ ਤੇ ਮੇਰੀ ਸ਼ਰਧਾ ਬਣ ਗਈ, ਮੈਂ ਆਪਣੇ ਆਟੋ ਵਿੱਚ ਵੀ ਬਾਬਾ ਦੀਪ ਸਿੰਘ ਸਾਹਿਬ ਦੀ ਫੋਟੋ ਲੈ ਕੇ ਲਾਈ।
ਕਹਿੰਦਾ ਵੀ ਕੁਝ ਸਮੇਂ ਬਾਅਦ ਨਾ ਮੇਰੀ ਬੇਟੀ ਨੇ ਨਾ ਬਾਹਰ ਜਾਣ ਵਾਸਤੇ ਅਪਲਾਈ ਕੀਤਾ ਸੀ। ਅਸੀਂ ਉੱਥੋਂ ਜ਼ਮੀਨ ਜਮੂਨ ਵੇਚ ਕੇ ਤੇ ਉਹਨੂੰ ਬਾਹਰ ਭੇਜਣ ਲੱਗੇ ਸੀ, ਪੜ੍ਹੀ ਲਿਖੀ ਸੀ ਉਹ ਵਾਹਵਾ। ਤੇ ਕਹਿੰਦੇ ਜਦੋਂ ਸਾਰਾ ਕੁਝ ਹੋ ਗਿਆ, ਉਹਨੇ ਆਈਲੈਟਸ ਕੀਤੀ, ਸਾਰਾ ਕੁਝ, ਉਹਦੇ ਪੇਪਰ ਪੂਪਰ ਬਣ ਗਏ, ਉਹ ਕਿਤੇ ਆਂਦੀ ਸੀ ਕਿਸ ਚੀਜ਼ ਤੇ, ਤੇ ਉਹਦੇ ਰਸਤੇ ਵਿੱਚ ਜਾਂ ਕਿਵੇਂ ਵੀ ਵਾਹਿਗੁਰੂ ਜਾਣੇ, ਉਹਦੇ ਜਿਹੜੇ ਪੇਪਰ ਸੀ ਤੇ ਪਾਸਪੋਰਟ ਸੀ ਉਹ ਗੁੰਮ ਹੋ ਗਏ। ਕਹਿੰਦੇ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਪਾਪਾ ਇੱਦਾਂ ਮੇਰੇ ਪੇਪਰ ਡਿੱਗ ਪਏ ਨੇ, ਪਾਸਪੋਰਟ ਡਿੱਗ ਪਿਆ ਤੇ ਹੁਣ ਕੀ ਕਰੀਏ। ਕਹਿੰਦੇ ਉਹ ਲੱਭਦੇ ਰਹੇ ਤਿੰਨ ਚਾਰ ਦਿਨ, ਉਹਨਾਂ ਨੇ ਲੱਭਿਆ, ਉੱਥੇ ਨਹੀਂ ਮਿਲਿਆ। ਤੇ ਕਹਿੰਦਾ ਮੈਂ ਕਿਹਾ ਆਪਣੀ ਬੇਟੀ ਨੂੰ ਵੀ ਕੋਈ ਗੱਲ ਨਹੀਂ, ਨਵਾਂ ਬਣਾ ਲੈਂਦੇ ਹਾਂ, ਓਨੇ ਚਿਰ 'ਚ ਬਣ ਜਾਣਾ। ਉਹ ਕਹਿਣ ਲੱਗੀ ਵੀ ਜਿਹੜਾ ਪਾਸਪੋਰਟ ਨੂੰ ਟਾਈਮ ਲੱਗ ਜਾਂਦਾ ਹੁੰਦਾ, ਆਪਣੇ ਕੋਲ ਇੰਨੇ ਪੈਸੇ ਹੈ ਨਹੀਂ ਵੀ ਆਪਾਂ ਪੈਸੇ ਦੇ ਕੇ ਵੀ ਉੱਦਾਂ ਕਢਵਾ ਲਈਏ, ਜਲਦੀ ਕਢਵਾ ਲਈਏ। ਕਹਿੰਦਾ ਮੈਨੂੰ ਹੋਰ ਤਾਂ ਕੋਈ ਹੈ ਨਹੀਂ ਸੀ। ਕਹਿੰਦਾ ਮੈਂ ਉਧਰ ਨੂੰ ਸਵਾਰੀ ਲੈ ਕੇ ਜਾਂਦਾ ਸੀ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ 'ਤੇ ਮੱਥਾ ਟੇਕਿਆ, ਖਲੋ ਕੇ ਅਰਦਾਸ ਕੀਤੀ ਵੀ ਬਾਬਾ ਜੀ ਕਿਰਪਾ ਕਰੋ। ਤੇ ਕਹਿੰਦੇ ਐਵੇਂ ਬੜੀ ਫਿਕਰ ਪਰਿਵਾਰ ਨੇ ਕੀਤੀ, ਮੇਰੀ ਘਰ ਵਾਲੀ ਵੀ ਜਿਹੜੀ ਉਹ ਵਿਰਲਾਪ ਕਰੀ ਜਾਂਦੀ, ਰੋਈ ਜਾਂਦੀ ਆ, ਤੇ ਬੇਟੀ ਵੀ, ਤੇ ਮੇਰਾ ਆਪ ਵੀ ਵੀ ਮੈਂ ਇੰਨੇ ਪੈਸੇ ਲਾਏ ਆ, ਹੁਣ ਕੀ ਕਰੀਏ। ਕਹਿੰਦੇ ਇੱਦਾਂ ਕਰਦਿਆਂ ਕਰਦਿਆਂ ਮੇਰੇ ਇੱਕ ਮਨ 'ਚ ਆਈ ਕਿ ਕਦੇ ਮੈਂ ਅੰਦਰ ਨਹੀਂ ਸੀ ਗਿਆ ਦਰਬਾਰ 'ਚ, ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਦੇ ਅੰਦਰ ਨਹੀਂ ਸੀ ਗਿਆ, ਪਰ ਉਸ ਦਿਨ ਕਹਿੰਦੇ ਮੇਰਾ ਦਿਲ ਕੀਤਾ ਮੈਂ ਅੰਦਰ ਜਾ ਕੇ ਅਰਦਾਸ ਕਰਕੇ ਆਵਾਂ। ਕਹਿੰਦਾ ਮੈਂ ਆਟੋ ਲਾ ਕੇ ਅੰਦਰ ਗਿਆ, ਅੰਦਰ ਜਾ ਕੇ ਅਰਦਾਸ ਬੇਨਤੀ ਕੀਤੀ ਜਿਵੇਂ ਵੀ ਮੈਨੂੰ ਆਉਂਦੀ ਸੀ। ਮੈਨੂੰ ਪਤਾ ਨਹੀਂ ਸੀ ਕਿੱਥੇ ਮੱਥਾ ਟੇਕਣਾ, ਕਿੱਧਰ ਨੂੰ ਜਾਣਾ, ਮੈਨੂੰ ਅੰਦਰ ਦਾ ਕੁਛ ਨਹੀਂ ਸੀ ਪਤਾ। ਜਿਵੇਂ ਜਿਵੇਂ ਸੰਗਤਾਂ ਜਾਈ ਜਾ ਰਹੀਆਂ ਸੀ, ਮੈਂ ਵੀ ਨਾਲ ਨਾਲ ਉੱਥੇ ਜਾ ਕੇ ਮੈਂ ਵੀ ਜਿਵੇਂ ਜਿੰਨੇ ਕੁ ਜੋਗਾ ਸੀ, ਜਿੰਨੀ ਕੁ ਬੋਲਣੀ ਆਉਂਦੀ ਸੀ, ਬਾਬਾ ਜੀ ਵੀ ਤੁਸੀਂ ਸਾਰਿਆਂ ਦੀ ਕਹਿੰਦੇ ਝੋਲੀ ਭਰਦੇ ਹੋ ਤੇ ਮੈਂ ਪਹਿਲੀ ਵਾਰੀ ਆਇਆ, ਮੇਰੇ ਤੇ ਵੀ ਕਿਰਪਾ ਕਰੋ ਵੀ ਮੇਰੀ ਬੇਟੀ ਦੇ ਜਿਹੜੇ ਪੇਪਰ ਗਵਾਚ ਗਏ ਨੇ ਉਹ ਕਿਤੇ ਕਿਸੇ ਤਰ੍ਹਾਂ ਮਿਲ ਜਾਣ। ਕਹਿੰਦਾ ਇੰਨੀ ਗੱਲ ਕਹਿ ਕੇ ਮੈਂ ਵਾਪਸ ਆ ਗਿਆ। ਤੇ ਉਸ ਤੋਂ ਬਾਅਦ ਦਸ ਕੁ ਦਿਨ ਬਾਅਦ ਕਹਿੰਦੇ ਮੈਨੂੰ ਫੋਨ ਆਉਂਦਾ ਮੇਰੀ ਬੇਟੀ ਦਾ ਕਿ ਪਿਤਾ ਜੀ ਵੀ ਸਾਨੂੰ ਪੇਪਰ ਜਿਹੜੇ ਉਹ ਮਿਲ ਗਏ ਆ, ਮੇਰਾ ਪਾਸਪੋਰਟ ਵੀ ਮਿਲ ਗਿਆ, ਪੇਪਰ ਵੀ ਮਿਲ ਗਿਆ, ਕੋਈ ਦੇ ਕੇ ਗਿਆ। ਉਹ ਕਹਿੰਦੇ ਵੀ ਕਿਵੇਂ ਮਿਲਿਆ? ਕਹਿੰਦੇ ਵੀ ਉਹ ਪੇਪਰਾਂ ਦੇ ਵਿੱਚ ਮੇਰੇ ਇੰਸਟੀਚਿਊਟ ਦਾ ਨਾਮ ਸੀ, ਉਹ ਕਿਸੇ ਨੇ ਉਹ ਪੜ੍ਹਿਆ ਤੇ ਉਹ ਇੰਸਟੀਚਿਊਟ ਦੇ ਗਿਆ ਤੇ ਇੰਸਟੀਚਿਊਟ ਤੋਂ ਮੈਨੂੰ ਫੋਨ ਆਇਆ ਤੇ ਉਹ ਮੈਨੂੰ ਕਹਿੰਦੇ ਵੀ ਆਪਣੇ ਪੇਪਰ ਲੈ ਜਾਓ, ਤੁਹਾਡੇ ਪੇਪਰ ਇੱਥੇ ਗੁੰਮ ਜਿਹੜੇ ਹੋਏ ਸੀ ਸਾਨੂੰ ਮਿਲਿਆ। ਤੇ ਉਹ ਕਹਿੰਦੀ ਮੈਂ ਉੱਥੋਂ ਲੈ ਆਈ ਆ। ਤੇ ਉਹਦਾ ਪਿਓ ਕਹਿੰਦਾ ਵੀ ਮੈਂ ਸ਼ੁਕਰਾਨਾ ਕੀਤਾ ਵੀ ਮਹਾਰਾਜ ਬੜੀ ਚੜ੍ਹਦੀ ਕਲਾ ਕੀਤੀ ਤੁਸੀਂ, ਲਾਜ ਰੱਖ ਲਈ ਗਰੀਬ ਦੀ। ਕਹਿੰਦਾ ਉਹ ਉਦੋਂ ਮੈਂ ਪਿੰਡ ਗਿਆ ਵਾਪਸ ਵੀ ਮੈਂ ਮਿਲ ਕੇ ਆਵਾਂ ਪਰਿਵਾਰ ਨੂੰ। ਕਹਿੰਦੇ ਜਦੋਂ ਪਿੰਡ ਗਿਆ ਤੇ ਮੈਂ ਆਪਣੀ ਬੇਟੀ ਨੂੰ ਤੇ ਆਪਣੀ ਘਰ ਵਾਲੀ ਨੂੰ ਦੱਸਿਆ ਵੀ ਉੱਥੇ ਇੱਕ ਬਾਬਾ ਦੀਪ ਸਿੰਘ ਸਾਹਿਬ ਦਾ ਸਥਾਨ ਆ, ਮੈਂ ਉੱਥੇ ਅਰਦਾਸ ਕੀਤੀ, ਉੱਥੇ ਬਹੁਤ ਸੰਗਤ ਆਉਂਦੀ ਆ, ਮੈਂ ਉਹਨਾਂ ਨੂੰ ਜ਼ਿਆਦਾ ਛੱਡ ਕੇ ਆਉਣਾ। ਤੇ ਉਹ ਆਪਣੀ ਬੇਟੀ ਨੂੰ ਕਹਿੰਦਾ ਕਿ ਤੁਸੀਂ ਵੀ ਨਾ ਸਰਚ ਕਰੋ ਬਾਬਾ ਦੀਪ ਸਿੰਘ ਬਾਰੇ। ਕਹਿੰਦੀ ਉਹ ਬੇਟੀ ਨੇ ਸਰਚ ਕੀਤੀ ਫੋਨ ਤੇ, ਤੇ ਬਾਬਾ ਦੀਪ ਸਿੰਘ ਸਾਹਿਬ ਦਾ ਜਿਵੇਂ ਦਾ ਸਰੂਪ ਆਪਾਂ ਤੱਕਦੇ ਹਾਂ ਚਿੱਤਰ 'ਚ ਬਣਿਆ ਹੋਇਆ, ਕਹਿੰਦਾ ਮੈਂ ਉਹਨਾਂ ਨੂੰ ਦੱਸਿਆ ਵੀ ਆਹ ਵਾਲਾ ਸਰੂਪ ਬਾਬਾ ਦੀਪ ਸਿੰਘ ਸਾਹਿਬ ਜੀ ਨੇ। ਉਹਨਾਂ ਨੂੰ ਇਹ ਵੀ ਦਿਖਾਈ ਫੋਟੋ, ਜਿਹੜਾ ਸੀਸ ਲੱਥਿਆ ਹੋਇਆ ਹੱਥ ਤੇ ਰੱਖਿਆ, ਜੰਗ ਕੀਤੀ, ਉਹ ਵੀ ਵਿਖਾਇਆ ਤੇ ਉਹ ਵੀ ਬੜੇ ਪ੍ਰਭਾਵਿਤ ਹੋਏ ਵੀ ਇਹ ਏਡੀ ਮਹਾਨ ਸ਼ਖਸੀਅਤ ਪੰਜਾਬ ਦੀ। ਕਹਿੰਦੇ ਵੀ ਆਪਣੇ ਬੱਚਿਆਂ ਨੂੰ ਦੱਸਿਆ, ਜਿੰਨੇ ਜਿੰਨੀ ਕੁ ਮੈਨੂੰ ਆਉਂਦੀ ਸੀ, ਜਿੰਨੀ ਕੁ ਮੈਂ ਸੁਣੀ ਸੀ ਉਹ ਸਰਦਾਰ ਕੋਲੋਂ, ਉਨੀ ਮੈਂ ਸਾਰੀ ਇਹਨਾਂ ਨੂੰ ਦੱਸ ਦਿੱਤੀ। ਕਹਿੰਦੇ ਉਸ ਤੋਂ ਬਾਅਦ ਮੇਰੀ ਬੇਟੀ ਨੇ ਨਾ ਬਾਬਾ ਦੀਪ ਸਿੰਘ ਸਾਹਿਬ ਦੀ ਫੋਟੋ ਜਿਹੜੀ ਆਪਣੇ ਫੋਨ ਦੀ ਸਕਰੀਨ ਤੇ ਲਾ ਲਈ ਤੇ ਉਹ ਇੱਕ ਵਾਰ ਇੰਸਟੀਚਿਊਟ ਵਾਲਿਆਂ ਨੇ ਬੁਲਾਇਆ ਤੇ ਉਹ ਉੱਥੇ ਗਈ ਤੇ ਉੱਥੇ ਫੋਨ ਪਿਆ ਸੀ ਤੇ ਉੱਥੋਂ ਦੇ ਜਿਹੜੇ ਲੋਕ ਹੁਣ ਉਹਨਾਂ ਨੂੰ ਜ਼ਿਆਦਾ ਨਹੀਂ ਪਤਾ ਆਪਣੇ ਪੰਜਾਬ ਬਾਰੇ ਜਾਂ ਆਪਣੇ ਸਿੱਖ ਪੰਥ ਬਾਰੇ, ਤੇ ਉਹਨਾਂ ਨੇ ਜਿਹੜੀ ਉਹ ਮੈਡਮ ਸੀ ਜਿਹਨੂੰ ਪੇਪਰ ਦੇ ਕੇ ਗਈ ਸੀ, ਉਹਨੇ ਕਿਤੇ ਉਹਦੇ ਫੋਨ ਤੇ ਉਹ ਫੋਟੋ ਲੱਗੀ ਦੇਖੀ ਤੇ ਉਹ ਮੈਡਮ ਕਹਿੰਦੀ ਵੀ ਜੇ ਇਹ ਕੌਣ ਨੇ? ਕਹਿੰਦੇ ਵੀ ਇਹ ਬਾਬਾ ਜੀ ਨੇ ਸਾਡੇ। ਬੇਟੀ ਕਹਿੰਦੀ ਕਹਿੰਦੇ ਕਿ ਉਹ ਮੈਡਮ ਕਹਿੰਦੀ ਕਿ ਇੱਦਾਂ ਦਾ ਸ਼ਖਸ ਮੈਨੂੰ ਪੇਪਰ ਦੇ ਕੇ ਗਿਆ ਤੇਰੇ, ਇੱਦਾਂ ਦਾ ਬਜ਼ੁਰਗ ਸੀ, ਸੇਮ ਇੱਦਾਂ ਦਾ ਹੀ ਦਮਾਲਾ ਬੰਨਿਆ ਸੀ, ਇੱਦਾਂ ਹੀ ਉਹਨੇ ਸ਼ਸਤਰ ਪਾਏ ਹੋਏ ਸੀ ਤੇ ਉੱਚਾ ਲੰਮਾ ਜਵਾਨ ਸੀ ਜਿਹੜਾ ਤੇਰੇ ਪੇਪਰ ਦੇ ਕੇ ਗਿਆ ਮੈਨੂੰ, ਜਿਹੜੇ ਮੈਂ ਤੈਨੂੰ ਫੋਨ ਕਰਕੇ ਸੱਦਿਆ ਵੀ ਤੇਰੇ ਪੇਪਰ ਗਵਾਚੇ ਮਿਲ ਗਏ ਨੇ। ਕਹਿੰਦਾ ਮੇਰੀ ਬੇਟੀ ਨੇ ਘਰੇ ਜਾ ਕੇ ਮੈਨੂੰ ਫੋਨ ਕੀਤਾ ਕਿ ਪਿਤਾ ਜੀ ਵੀ ਇੱਦਾਂ ਮੈਨੂੰ ਦੱਸਿਆ ਉਹਨਾਂ ਨੇ ਵੀ ਇੱਦਾਂ ਦਾ ਸਰੂਪ ਸੀ ਉਹਨਾਂ ਦਾ ਜਿਹੜੇ ਮੈਨੂੰ ਮੇਰੇ ਪੇਪਰ ਦੇ ਕੇ ਗਏ ਨੇ। ਉਹ ਕਹਿੰਦਾ ਵੀ ਮੈਂ ਬੱਸ ਸਟੈਂਡ ਖੜ੍ਹਾ ਸੀ, ਮੈਂ ਉੱਥੋਂ ਪਹਿਲਾਂ ਚੱਲ ਕੇ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਤੇ ਗਿਆ, ਅਰਦਾਸ ਬੇਨਤੀ ਕੀਤੀ ਵੀ ਬਾਬਾ ਜੀ ਤੁਸੀਂ ਲਾਜ ਰੱਖ ਲਈ, ਮੇਰੇ ਮਨ 'ਚ ਇਹੋ ਸੀਗੀ ਅਰਦਾਸ ਮੈਂ ਇੱਥੇ ਕੀਤੀ ਆ, ਜਾਂ ਅਚਨਚੇਤ ਪੇਪਰ ਲੱਭ ਕੇ ਜਾਂ ਤੁਸੀਂ ਲੱਭ ਕੇ ਦਿੱਤੇ, ਪਰ ਹੁਣ ਮੈਨੂੰ ਭਰੋਸਾ ਹੋ ਗਿਆ ਕਿ ਤੁਸੀਂ ਲੱਭ ਕੇ ਦਿੱਤੇ। ਕਹਿੰਦੇ ਐਵੇਂ ਮੈਂ ਆਪਣੇ ਪਰਿਵਾਰ ਨੂੰ ਵੀ ਉੱਥੋਂ ਸੱਦਿਆ, ਉਹਨਾਂ ਨੂੰ ਵੀ ਦਰਸ਼ਨ ਦੀਦਾਰੇ ਕਰਾਏ। ਫਿਰ ਮੇਰੀ ਬਾਂਹ ਇੱਦਾਂ ਹੀ ਮਹਾਰਾਜ ਨੇ ਕਿਰਪਾ ਕਰਕੇ ਬਾਂਹ ਫੜੀ, ਮੇਰੀ ਲਾਜ ਰੱਖੀ। ਤੇ ਉਸ ਤੋਂ ਬਾਅਦ ਕਹਿੰਦਾ ਮੈਂ ਜਦੋਂ ਵੀ ਕੋਈ ਅਰਦਾਸ ਲੋੜ ਪੈਣੀ, ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਤੇ ਜਾ ਕੇ ਅਰਦਾਸ ਕਰਨੀ। ਤੇ ਹੁਣ ਕਹਿੰਦਾ ਮੈਂ ਆਪਣੇ ਉੱਥੇ ਪਿੰਡ ਹੀ ਰਹਿੰਦਾ ਆ, ਉੱਥੇ ਆਪਣਾ ਕਾਰੋਬਾਰ ਕਰ ਲਿਆ। ਬੇਟੀ ਮੇਰੀ ਬਾਹਰ ਚਲੀ ਗਈ ਹੈ। ਉਹਨੇ ਪ੍ਰਵਾਸ ਪ੍ਰਵਾਸੀ ਬੰਦੇ ਨੇ, ਯੂਪੀ ਦੇ ਬੰਦੇ ਨੇ ਸਾਨੂੰ ਇਹ ਵਾਰਤਾ ਸੁਣਾਉਣਾ ਕੀਤੀ ਸੀ। ਤੇ ਦੇਖੋ ਖਾਲਸਾ ਜੀ, ਬਾਬਾ ਦੀਪ ਸਿੰਘ ਸਾਹਿਬ ਕਿਸੇ ਇੱਕ ਫਿਰਕੇ ਦੇ ਨਹੀਂ ਕਿ ਸਿੱਖ ਸਿੱਖਾਂ ਦੇ ਹੀ ਨੇ ਜਾਂ ਹੋਰ ਕਿਸੇ ਦੇ ਨਹੀਂ। ਜਿਨ੍ਹਾਂ ਦੇ ਅੰਦਰ ਸ਼ਰਧਾ ਹੈ, ਚਾਹੇ ਉਹ ਹਿੰਦੂ ਹੋਵੇ, ਸਿੱਖ ਹੋਵੇ, ਮੁਸਲਮਾਨ ਹੋਵੇ ਜਾਂ ਕੋਈ ਹੋਰ ਵਰਗ ਦਾ ਹੋਵੇ, ਜਿਹਦੇ ਹਿਰਦੇ ਅੰਦਰ ਸ਼ਰਧਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਿੱਖ ਉਹਨਾਂ ਦੇ ਕਾਰਜ ਜ਼ਰੂਰ ਰਾਸ ਕਰਦੇ। ਸ਼ਰਧਾ ਤੋਂ ਬਿਨਾਂ ਕਦੇ ਕਾਰਜ ਰਾਸ ਨਹੀਂ ਹੁੰਦਾ। ਸ਼ਰਧਾ ਤੋਂ ਬਿਨਾਂ ਕਦੇ ਚੀਜ਼ ਨਹੀਂ ਮਿਲਦੀ। ਪ੍ਰੇਮ ਤੋਂ ਬਿਨਾਂ ਕੁਝ ਪ੍ਰਾਪਤ ਹੋ ਹੀ ਨਹੀਂ ਸਕਦਾ। ਸੋ ਦੇਖੋ, ਪ੍ਰਵਾਸੀ ਬੰਦਾ ਉਹ ਕਹਿੰਦਾ ਇੱਕ ਵਾਰੀ ਮੈਂ ਇਹ ਵੀ ਕਹਿ ਦਿੱਤਾ ਕਿ ਬਾਬਾ ਦੀਪ ਸਿੰਘ ਸਾਹਿਬ ਇਹ ਪੰਜਾਬ ਵਾਲੇ ਲੋਕਾਂ ਵਾਸਤੇ ਹੋਣੇ ਆ, ਯੂਪੀ 'ਚ ਕਿੱਥੇ ਇਹਨਾਂ ਨੇ ਮੇਰੀ ਮਦਦ ਕਰਨੀ ਹੈ। ਪਰ ਉਹਨੂੰ ਭੋਲੇ ਨੂੰ ਇਹ ਨਹੀਂ ਪਤਾ ਕਿ ਸਾਰੀ ਸ੍ਰਿਸ਼ਟੀ ਦੇ ਮਾਲਕ ਸ਼ਹੀਦ ਸਿੰਘ ਸਤਿਗੁਰ ਸੱਚੇ ਪਾਤਸ਼ਾਹ ਨੇ ਬਣਾਏ ਨੇ। ਇਹਨਾਂ ਨੂੰ ਸਰਦਾਰੀ ਦਿੱਤੀ ਹੈ ਸੰਸਾਰ ਦੀ, ਬ੍ਰਹਮੰਡਾ ਖੰਡਾਂ ਦੀ, ਇਹ ਹਰ ਥਾਂ ਵਿਚਰ ਜਾਂਦੇ ਨੇ। ਸੋ ਖਾਲਸਾ ਜੀ, ਸ਼ਹੀਦਾਂ ਸਿੰਘਾਂ ਦਾ ਸਨਮਾਨ ਤੇ ਅਦਬ ਕਰੋ। ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।